ਮੈਡਮ, ਅੱਜ ਜਿਹੜਾ ਤੁਸੀਂ ਥਾਣਾ ਸਿਟੀ ਦੇ ਬਾਹਰ ਧਰਨਾ ਲਾਇਆ, ਸਰ ਕੀ ਮਾਮਲਾ ਕੀ?
ਦੇਖੋ, ਜਿੱਦਣ ਦੁਸ਼ਹਿਰੇ ਵਾਲੇ ਦਿਨ ਦੇਵੀ ਤਲਾਅ ਦੇ ਕੋਲ ਅਸੀਂ ਪਾਣੀ ਦਾ ਛਬੀਲ ਲਗਾਈ ਹੋਈ ਸੀਗੀ ਤੇ ਮੈਂ ਆਮ ਜਨਤਾ ਨੂੰ ਇੱਕ ਪਾਣੀ ਪਿਲਾ ਰਹੀ ਸੀਗੀ। ਉੱਥੇ rana gurjit singh ਜੀ ਦੀ ਗੱਡੀ ਲੰਘੀ, ਮੈਨੂੰ ਦੇਖ ਕੇ ਉਹਨਾਂ ਨੇ ਆਪਣੀ ਗੱਡੀ ਬੰਦ ਕਰ ਲਿੱਤੀ, ਰੋਕ ਲਿੱਤੀ ਉੱਥੇ। ਤੇ ਜਿਹੜੇ ਮੇਰੇ ਟੀਮ ਮੈਂਬਰਸ ਕੰਮ ਕਰ ਰਹੇ ਸੀਗੇ, ਉਹਨਾਂ ਨੇ ਪਾਣੀ ਆਫਰ ਕੀਤਾ ਉਹਨਾਂ ਨੂੰ, ਉਹਨਾਂ ਨੇ ਮਨਾ ਕਰਤਾ ਤੇ ਤਿੰਨ ਵਾਰੀ ਕਿਹਾ ਮੈਡਮ ਮੰਜੂ ਨੂੰ ਬੁਲਾਓ। ਜਦੋਂ ਉਹਨਾਂ ਨੇ ਕੰਪੈਲ ਕੀਤਾ, ਮੇਰੇ ਟੀਮ ਮੈਂਬਰਸ ਕਹਿੰਦੇ ਮੈਡਮ ਆ ਜਾਓ, ਤੇ ਮੈਂ ਵੀ ਰਾਣਾ ਜੀ ਨੂੰ ਪਾਣੀ ਆਫਰ ਕਰਤਾ ਕਿ kapurthala ਦੇ ਇੱਕ ਸੀਨੀਅਰ ਸਿਟੀਜ਼ਨ ਹੈਗੇ ਆ। ਲੇਕਿਨ ਉਹਨਾਂ ਨੇ ਆਪਣੀ ਬੈਡ ਇੰਟੈਂਸ਼ਨ ਤੇ ਬੈਡ ਆਈ ਨਾਲ ਮੈਨੂੰ ਸੈਕਚੁਅਲੀ ਕਲਰਫੁਲ ਰਿਮਾਰਕਸ ਪਾਸ ਕੀਤੇ। ਪਾਣੀ ਰਿਫਿਊਜ਼ ਕਰਕੇ ਕਹਿੰਦੇ ਮੈਡਮ ਤੇਰੇ ਪੱਲੇ ਕੀ ਹੈ? ਇਹ ਚੀਜ਼ ਉਹਨਾਂ ਨੇ ਮੈਨੂੰ ਤਿੰਨ ਵਾਰੀ ਕਹੀ ਕਿ ਮੈਡਮ ਤੇਰੇ ਪੱਲੇ ਕੀ ਆ, ਕਿਉਂਕਿ ਉਹਨਾਂ ਦੀ ਇੰਟੈਂਸ਼ਨ ਬੈਡ ਸੀਗੀ। ਉਹਨਾਂ ਨੂੰ ਪਤਾ ਕਿ ਮੈਂ ਫਾਈਨੈਂਸ਼ਲੀ ਸਾਊਂਡ ਆ, ਮੈਂ ਅਠਾਈ ਸਾਲ ਜੁਡੀਸ਼ਰੀ ਦੇ ਵਿੱਚ ਐਜ਼ ਐਡੀਸ਼ਨਲ ਸੈਸ਼ਨ ਜੱਜ ਕੰਮ ਕੀਤਾ ਹੈਗਾ ਵਾ। ਉਹਨਾਂ ਦੀ ਜਿਹੜੀ ਇਹ ਬੈਡ ਨੀਅਤ ਸੀਗੀ, ਸੈਕਸ਼ੂਅਲ ਕਲਰਫੁਲ ਰਿਮਾਰਕਸ ਪਾਸ ਕਰਨਾ, ਔਰਤ ਨੂੰ ਕਹਿਣਾ ਕਿ ਤੇਰੇ ਪੱਲੇ ਕੀ ਹੈਗਾ ਵਾ ਫਿਜ਼ੀਕਲੀ, ਉਸ ਚੀਜ਼ ਦੀ ਕੰਪਲੇਂਟ ਮੈਂ ਸਿਟੀ ਥਾਣਾ ਦੇ ਵਿੱਚ ਦਿੱਤੀ ਨੌ ਤਰੀਕ ਨੂੰ, ਉਦੋਂ ਜਦੋਂ ਕਿ ਇੱਕ ਔਰਤ ਨੂੰ ਇਹਨਾਂ ਦੇ ਵਰਕਰਸ ਨੇ ਪੰਤਾਲੀ ਜੁੱਤੀਆਂ ਮਾਰੀਆਂ, ਇਹ ਕਹਿ ਕੇ ਕਿ ਉਸ ਔਰਤ ਨੇ ਉਹਨਾਂ ਦੇ ਫੋਟੋ ਦੇ ਉੱਤੇ ਚੱਪਲ ਮਾਰੀ ਸੀ ਤੇ ਵਰਕਰਸ ਨੇ ਕਿਹਾ ਵੀ ਤੂੰ ਤਾਂ ਫੋਟੋ ਤੇ ਮਾਰੀ ਸੀ, ਤੈਨੂੰ ਅਸਲ 'ਚ ਜੁੱਤੀਆਂ ਮਾਰੀਆਂ ਗਈਆਂ। ਉਦੋਂ ਫਿਰ ਮੇਰੀ ਅੰਤਰਾਤਮਾ ਨੇ ਵੀ ਕਿਹਾ ਕਿ ਇਹ ਬੰਦਾ ਜਿਹੜਾ ਮੈਨੂੰ ਵੀ ਰਿਮ- ਚੱਲਦੀ ਸੜਕ ਦੇ ਉੱਤੇ ਸੈਕਚੁਅਲੀ ਕਲਰਫੁਲ ਰਿਮਾਰਕਸ ਪਾਸ ਕੇ ਕਰਕੇ ਗਿਆ ਹੈਗਾ, ਇਹਦੇ ਇਹਦੇ ਅੱਖਾਂ ਦੇ ਵਿੱਚ ਔਰਤ ਲਈ ਕੋਈ ਇੱਜ਼ਤ ਨਹੀਂ ਹੈਗੀ। ਤੇ ਫਿਰ ਮੈਂ ਥਾਣੇ ਰਿਟਨ ਕੰਪਲੇਂਟ ਕੀਤੀ ਕਿ ਇਹਦੇ ਤੇ ਤਿੰਨ ਸੌ ਚੁਰੰਜਾ ਏ ਬਣਦੀ ਹੈ rana gurjit singh ਦੇ ਉੱਤੇ ਤੇ ਇਹ ਪਰਚਾ ਰਜਿਸਟਰ ਹੋਣਾ ਚਾਹੀਦਾ। ਅੱਜ ਚਾਰ ਦਿਨ ਹੋ ਗਏ, ਇੱਥੇ ਕੋਈ ਪਰਚਾ ਰਜਿਸਟਰ ਨਹੀਂ ਹੋਇਆ। ਮੈਂ ਥਾਣੇ ਆਈ ਤੇ ਮੈਨੂੰ ਦੇਖ ਕੇ ਐਸਐਚਓ ਤੇ ਮੁੰਸ਼ੀ ਥਾਣਾ ਛੱਡ ਕੇ ਚਲੇ ਗਏ। ਮੈਂ ਕਾਫੀ ਦੇਰ ਬੈਠੀ ਰਹੀ। ਮੈਂ ਪੁੱਛਿਆ ਕਿ ਕਿੱਥੇ ਗਿਆ ਸਟਾਫ? ਫਿਰ ਮੈਂ ਡੀਐਸਪੀ ਨਾਲ ਵੀ ਗੱਲ ਕੀਤੀ, ਡੀਐਸਪੀ ਨੇ ਮੈਨੂੰ ਜਵਾਬ ਦਿੱਤਾ ਜੀ ਅਸੀਂ ਦੇਖਦੇ ਹਾਂ। ਮੈਂ ਐਸਐਸਪੀ ਨਾਲ ਗੱਲ ਕੀਤੀ, ਉਹ ਕਹਿੰਦਾ ਜੀ ਅਸੀਂ ਇਨਕੁਆਇਰੀ ਕਰਦੇ ਹਾਂ। ਕੁਐਸਚਨ ਆ ਲਾਅ ਸੁਪਰੀਮ ਕੋਰਟ ਦੀ ਟ੍ਰਿਪਲ ਬੈਂਚ ਦੀ ਅਥਾਰਟੀ ਹੈ ਕਿ ਜਿੱਥੇ ਲੇਡੀ ਵਿਕਟਮ ਹੈਗੀ ਆ, ਉੱਥੇ ਇਮੀਡੀਏਟਲੀ ਐਫ ਆਈ ਆਰ ਹੋਣੀ ਚਾਹੀਦੀ ਹੈਗੀ ਆ।
ਮੈਡਮ, ਜੇ ਗੱਲ ਕੀਤੀ ਜਾਵੇ, ਤੁਹਾਡੇ ਵੱਲੋਂ ਅੱਜ ਇੱਕ ਪ੍ਰੈਸ ਨੋਟ ਵੀ ਰਿਲੀਜ਼ ਕੀਤਾ ਗਿਆ ਕਿ ਇਹ ਚਲੋ ਕਿ ਕੰਪਲੇਂਟ ਵੀ ਹਾਈ ਅਥਾਰਟੀ ਨੂੰ ਕੀਤੀ ਗਈ, ਤਾਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਹਾਇਰ ਅਥਾਰਟੀਜ਼ ਨੂੰ ਕੀਤੀ ਗਈ ਆ, ਕਿਉਂਕਿ ਮੈਂ ਇੱਥੋਂ ਇਹ ਮਹਿਸੂਸ ਕੀਤਾ ਕਿ ਜਿਹੜੀ kapurthala ਦੀ ਪੁਲਿਸ ਹੈ, ਉਹ rana gurjit singh ਦੇ ਹੱਥਾਂ 'ਚ ਖੇਲਦੀ ਹੈ। ਇੱਥੇ ਸਿਰਫ ਉਹੀ ਕੰਮ ਹੁੰਦਾ ਜੋ rana gurjit singh ਜੀ ਕਹਿੰਦੇ ਹੈਗੇ ਆ ਨਾ, ਕਿਉਂਕਿ ਸੁਪਰੀਮ ਕੋਰਟ ਦਾ ਕਲੀਅਰ ਲਾਅ ਆ ਕਿ ਜਿੱਥੇ ਸੈਕਸ਼ੂਅਲ ਹਰਾਸਮੈਂਟ ਹੈ, ਲੇਡੀ ਦੀ ਸਟੇਟਮੈਂਟ ਨੂੰ ਡਿਸਬਲੀਵ ਨਹੀਂ ਕੀਤਾ ਜਾ ਸਕਦਾ। ਔਰ ਮੇਰੀ ਸਟੇਟਮੈਂਟ ਨੂੰ, ਜਿਹੜੀ ਕਿ ਇੱਕ ਰਿਪਿਊਟਡ ਲੇਡੀ ਹੈਗੀ ਆ, ਜਿਹਨੇ ਅਠਾਈ ਸਾਲ ਜੁਡੀਸ਼ੀਅਲ ਕੈਰੀਅਰ ਰੱਖਿਆ ਹੈਗਾ, as a additional session judge Punjab and Haryana High Court ਨੂੰ ਸਰਵਿਸਿਜ਼ ਦਿੱਤੀਆਂ, ਉਹ ਕਿਉਂ ਝੂਠ ਬੋਲੇਗੀ ਕਿ ਰਾਣਾ ਸਾਹਿਬ ਨੇ ਮੈਨੂੰ ਸੈਕਸ਼ੂਅਲ ਸੈਕਚੁਅਲੀ ਕਲਰਫੁਲ ਰਿਮਾਰਕਸ ਪਾਸ ਕੀਤੇ ਆ। ਰਾਣਾ ਸਾਹਿਬ ਨੇ ਅਖਬਾਰ 'ਚ ਇੱਕ ਸਟੇਟਮੈਂਟ ਦਿੱਤੀ ਹੈ ਕਿ ਮੈਂ ਮੈਡਮ ਨੂੰ ਆਪਣੀ ਭੈਣ ਮੰਨਦਾ। ਜੇ ਭੈਣ ਮੰਨਦੇ ਸੀਗੇ ਤੇ ਪਹਿਲੀ ਗੱਲ ਤਾਂ ਉਹਨਾਂ ਦੀ ਗੱਡੀ ਰੋਕਣੀ ਬੰਦ, ਗੱਡੀ ਰੋਕ ਕੇ ਮੈਨੂੰ ਬੁਲਾਉਣਾ ਬਣਦਾ ਨਹੀਂ ਸੀਗਾ। ਜੇ ਰੋਕਿਆ ਸੀ ਤੇ ਮੈਂ ਪਾਣੀ ਆਫਰ ਕੀਤਾ। ਜੇ ਉਹਨਾਂ ਦੀ ਨੀਅਤ ਭੈਣ ਵਾਲੀ ਹੁੰਦੀ, ਉਹ ਹੱਥ ਜੋੜ ਕੇ ਉੱਥੋਂ ਨਿਕਲ ਜਾਂਦੇ, ਮੈਨੂੰ ਅੱਖਾਂ 'ਚ ਅੱਖਾਂ ਪਾ ਕੇ ਇਹ ਨਾ ਕਹਿੰਦੇ ਕਿ ਮੈਡਮ ਮੰਜੂ ਰਾਣਾ, ਤੇਰੇ ਪੱਲੇ ਕੀ ਹੈਗਾ ਵਾ। ਉਹਨਾਂ ਨੇ ਬੇਸਿਕਲੀ ਮੈਨੂੰ ਫਿਜ਼ੀਕਲੀ ਇਹ ਟੌਂਟ ਕੀਤਾ ਹੈਗਾ, ਜਿਹੜਾ ਕਿ ਇੱਕ ਸੈਕਚੁਅਲ ਹਰਾਸਮੈਂਟ ਦੇ ਥੱਲੇ ਆਂਦਾ। ਇੱਕ ਸੈਕਚੁਅਲੀ ਕਲਰਫੁਲ ਰਿਮਾਰਕਸ ਮੇਰੇ ਤੇ ਪਾਸ ਕੀਤੇ ਹੈਗੇ ਆ। ਹੁਣ ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ। ਮੈਂ ਇੱਥੇ ਧਰਨਾ ਲਾ ਕੇ ਬੈਠੂੰਗੀ, ਕਿਉਂਕਿ ਮੈਂ ਨਹੀਂ rana gurjit singh ਕੋਲ ਡਰਦੀ। ਇਹ kapurthala ਦੇ ਲੋਕ ਡਰਾਏ ਹੋਏ ਨੇ। ਲੋਕ ਇੰਨੇ ਡਰੇ ਕਿ ਕੋਈ ਲੋਕ ਅੱਗੇ ਆਉਣ ਨੂੰ ਤਿਆਰ ਨਹੀਂ, ਕਿਉਂਕਿ ਜਿਹਦੇ ਤੇ ਦਿਲ ਕਰਦਾ ਰਾਣਾ ਸਾਹਿਬ ਐਫ ਆਈ ਆਰ ਕਰਾਉਂਦੇ ਆ। ਇੱਥੇ ਪਿਓਰ ਗੁੰਡਾ ਰਾਜ ਹੈਗਾ।
ਮੈਮ, ਲੇਟੈਸਟ ਲੇਟੈਸਟ ਕੰਪਲੇਂਟ ਕਿਹੜੀ ਹੁਣ ਕੀਤੀ ਚਾਰ ਦਿਨ ਤੋਂ ਬਾਅਦ?
ਹੁਣ ਅਸੀਂ ਲੇਟੈਸਟ ਕੰਪਲੇਂਟ ਮੈਂ Punjab and Haryana High Court ਨੂੰ ਕੀਤੀ ਹੈ, ਪ੍ਰਾਈਮ ਮਿਨਿਸਟਰ ਮੋਦੀ ਨੂੰ ਕੀਤੀ ਹੈ, Chief Justice Punjab and Haryana High Court ਨੂੰ ਕੀਤੀ ਹੈ, ਚੀਫ ਜਸਟਿਸ ਆਫ ਇੰਡੀਆ ਨੂੰ ਕੀਤੀ ਹੈ, ਵੂਮਨ ਸੈੱਲ ਦੇ ਵਿੱਚ ਕੀਤੀ ਹੈ, ਹਿਊਮਨ ਰਾਈਟਸ ਦੇ ਵਿੱਚ ਕੀਤੀ ਹੈ, D G P law and order ਨੂੰ ਕੀਤੀ ਹੈ, ਏਡੀਜੀਪੀ ਸਿਕਿਉਰਿਟੀ ਨੂੰ ਕੀਤੀ ਹੈ। ਮੈਂ ਹਰ ਜਗ੍ਹਾ ਕੀਤੀ ਹੈ, ਕਿਉਂਕਿ ਮੈਨੂੰ ਇੱਥੇ ਪੂਰਾ ਖਤਰਾ ਕਿ ਕੱਲ੍ਹ ਨੂੰ ਐਫ ਆਈ ਆਰ ਨਹੀਂ ਹੁੰਦੀ ਔਰ ਇਹ ਮਸਲਾ ਜਾਣਬੁੱਝ ਕੇ ਦਬਾਉਣਗੇ ਔਰ ਕੱਲ੍ਹ ਨੂੰ ਉਹੀ ਹਾਲ ਮੇਰਾ ਕਰਨਗੇ ਜਿਹੜਾ ਕਿ ਇਸ ਔਰਤ ਦਾ ਕੀਤਾ, ਜਿਹਨੂੰ ਸ਼ਰੇਆਮ ਬਾਜ਼ਾਰ ਦੁਕਾਨ ਦੇ ਵਿੱਚੋਂ ਕੱਢ ਕੇ ਪੰਤਾਲੀ ਜੁੱਤੀਆਂ ਮਾਰੀਆਂ। ਇਹਦੀ ਕੰਪਲੇਂਟ ਤਾਂ ਕੇਸ ਦਾ ਕੀ ਰਜਿਸਟਰ ਕਰਨਾ ਸੀ, ਉਸ ਮਸਲੇ ਨੂੰ ਇੱਕ ਸੌ ਸੱਤ ਇਕਵੰਜਾ ਚ ਪਾ ਕੇ ਰਫਾ ਦਫਾ ਕਰ ਦਿੱਤਾ ਗਿਆ। ਇਹ ਥਾਣੇ ਵਾਲੇ ਦਾ ਹਾਲ ਹੈ। ਔਰ ਮੈਨੂੰ ਐਸਐਸਪੀ ਖੱਕ ਸਾਹਿਬ ਜਵਾਬ ਦਿੰਦੇ ਆ ਕਿ ਮੈਡਮ, ਇਨਕੁਆਇਰੀ ਕਰਾਂਗੇ। ਚਾਰ ਦਿਨ ਚ ਉਹਨਾਂ ਨੇ ਕੀ ਕੀਤਾ? ਅੱਜ ਤੱਕ ਉਹਨਾਂ ਨੇ ਰਾਣੇ ਨੂੰ ਇੱਕ ਨੋਟਿਸ ਨਹੀਂ ਇਸ਼ੂ ਕੀਤਾ ਕਿ ਤੇਰੇ ਅਗੇਂਸਟ ਕੰਪਲੇਂਟ ਆਈ ਹੈ ਤੇ ਤੂੰ ਇੱਥੇ ਜਵਾਬ ਦੇ, ਜਦ ਕਿ ਮੇਰੀ ਕੰਪਲੇਂਟ ਤੇ ਇਮੀਡੀਏਟਲੀ ਐਫ ਆਈ ਆਰ ਬਣਦੀ ਹੈਗੀ ਹੈ।
ਥਾਣਾ ਸਿਟੀ kapurthala ਤੇ ਅਹ, ਕਿ- ਉਹਨਾਂ ਦੀ ਜਿਹੜੀ ਅਹ, ਇੱਕ ਤੇ ਮੰਜੂ ਰਾਣਾ ਉਹਨਾਂ ਦੀ ਕੰਪਲੇਂਟ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ। ਸੈਕਿੰਡ, ਉਹ ਲੇਡੀ ਆਰੋਪ ਲਾ ਰਹੀ ਹੈ ਕਿ ਸਿਰਫ ਸੱਤ ਇਕਵੰਜਾ ਕੀਤੀ ਗਈ ਆ, ਜਦ ਕਿ ਹੋਰ ਕਾਰਵਾਈ ਹੋਣੀ ਚਾਹੀਦੀ ਸੀ, ਉਹ ਨਹੀਂ ਕੀਤੀ ਗਈ।
ਦੇਖੋ, ਲੇਡੀ ਹੈ ਸੁਸ਼ਮਾ ਆਨੰਦ, ਉਹਨਾਂ ਨੇ ਕੰਪਲੇਂਟ ਕੀਤੀ ਹੈ ਇੱਕ ਅ, ਲੜਕੇ ਦੇ ਖਿਲਾਫ। ਉਹਨਾਂ ਨੂੰ ਨਾਮ ਵੀ ਨਹੀਂ ਸੀ ਪਤਾ। ਅਸੀਂ ਬੰਦਾ ਪਤਾ ਕੀਤਾ, ਬੰਦੇ ਦੇ ਅਗੇਂਸਟ ਕਾਰਵਾਈ ਕੀਤੀ ਹੈ। ਜੋ ਬਣਦੀ ਕਾਰਵਾਈ ਸੀ ਉਹ ਕਰ ਦਿੱਤੀ ਹੈ। ਜਿਹੜੀ ਦੂਜੀ ਤੁਸੀਂ ਕੰਪਲੇਂਟ ਕਹਿੰਦੇ ਹੋ ਮੈਡਮ ਮੰਜੂ ਰਾਣਾ ਜੀ ਵੱਲੋਂ, ਉਹਦੇ 'ਚ ਵੀ ਆਪਾਂ ਇਨਕੁਆਇਰੀ ਕਰ ਰਹੇ ਹਾਂ। ਜੋ ਇਨਕੁਆਇਰੀ 'ਚ ਤੱਥ ਆਉਣਗੇ ਸਾਹਮਣੇ, ਉਹਦੇ ਮੁਤਾਬਕ ਉਹ ਵੀ ਕਾਰਵਾਈ ਕਰਤੀ ਜਾਊਗੀ।
ਸਰ, ਕੋਈ ਵੀਡੀਓ ਜਿਹੜੀ ਲੇਡੀ ਵਾਰ-ਵਾਰ ਕਹਿ ਰਹੀ ਆ, ਕੋਈ ਇੱਦਾਂ ਦੀ ਵੀਡੀਓ ਬਣ ਕੇ ਗਈ ਹੈਗੀ ਆ ਜਾਂ ਮੋਬਾਈਲ ਦੇ ਉੱਤੇ ਵਾਇਰਲ ਹੋਈ ਹੈਗੀ ਆ?
ਨਹੀਂ ਨਹੀਂ ਸਰ, ਤੁਸੀਂ ਦੱਸੋ, ਤੁਸੀਂ ਵੀ ਲੋਕਲ ਹੋ ਤੇ ਕਿਤੇ ਵੀ ਤੁਸੀਂ ਕੋਈ ਵੀਡੀਓ ਦੇਖੀ ਹੈ ਕਿਤੇ ਕੋਈ ਵਾਇਰਲ ਹੋਈ ਹੋਵੇ?
ਤੇ ਕੋਈ ਸੀ- ਕੋਈ ਸੀਸੀਟੀਵੀ ਫੁਟੇਜ ਕੋਈ ਇੱਦਾਂ ਦੀ?
ਇਹੋ ਜਿਹੀ ਕੋਈ ਵੀਡੀਓ ਨਹੀਂ ਆਈ ਜੀ। ਜੀ
ਕੋਈ ਸੀਸੀਟੀਵੀ ਫੁਟੇਜ ਜਿੱਥੇ ਝਗੜਾ ਹੋਇਆ ਹੋਵੇ ਕੋਈ ਇੱਦਾਂ?
ਨਹੀਂ ਸਰ, ਸੀਸੀਟੀਵੀ ਝਗੜੇ ਵਾਲੀ ਜਗ੍ਹਾ ਜਿੱਥੇ ਉਹ ਦੱਸ ਰਹੇ ਨੇ ਵੀ ਝਗੜਾ ਹੋਇਆ, ਉੱਥੇ ਅੰਦਰ ਕੋਈ ਵੀ ਸੀਸੀਟੀਵੀ ਹੈ ਨਹੀਂ ਜੀ।